ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਆਪਣੀ ਇੱਜਤ ਵਧਾਉਣ ਦੇ ਗੁਪਤ ਤਰੀਕੇ। ਹਮੇਸ਼ਾ ਬਿਜ਼ੀ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਵਿਹਲੇ ਲੋਕਾਂ ਨੂੰ ਅਕਸਰ ਲੋਕ ਨਕਾਰਾ ਸਮਝਦੇ ਹਨ। ਆਪਣੇ ਜਜ਼ਬਾਤਾਂ ਤੇ ਕਾਬੂ ਰੱਖੋ। ਲੋਕਾਂ ਸਾਹਮਣੇ ਹਾਸੇ ਦਾ ਪਾਤਰ ਨਾ ਬਣੋ। ਸਿੱਧੇ ਤੇ ਮੋਢੇ ਉੱਚੇ ਕਰਕੇ ਚੱਲੋ ਤੇ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਰੋਜ਼ਾਨਾ ਉਹ ਕੰਮ ਕਰੋ ਜਿਸ ਨੂੰ ਕਰਨ ਤੋਂ ਤੁਸੀਂ ਡਰਦੇ ਹੋ ਤੇ ਰੋਜ਼ਾਨਾ ਉਹ ਕੰਮ ਕਰੋ ਜਿਸ ਨੂੰ ਲੋਕ ਨਹੀਂ ਕਰਦੇ। ਜੇਕਰ ਤੁਹਾਨੂੰ ਕੋਈ ਗੱਲ ਸਮਝ ਨਾ ਆਵੇ ਤਾਂ ਸ਼ਰਮ ਛੱਡ ਕੇ ਦੁਬਾਰਾ ਪੁੱਛ ਲਓ। ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਇਹ ਕੰਮ ਕਰ ਸਕਦਾ ਹਾਂ, ਤਾਂ ਉਸ ਨੂੰ ਜ਼ਰੂਰ ਪੂਰਾ ਕਰੋ, ਕਿਉਂਕਿ ਜੋ ਚੀਜ਼ਾਂ ਲੋਕਾਂ ਨੂੰ ਆਸਾਨੀ ਨਾਲ ਮਿਲ ਜਾਂਦੀਆਂ ਹਨ, ਲੋਕ ਉਸ ਦੀ ਕਦਰ ਕਰਨਾ ਬੰਦ ਕਰ ਦਿੰਦੇ ਹਨ। ਆਪਣੇ ਚਿਹਰੇ ਦੇ ਹਾਸੇ ਨੂੰ ਕਦੇ ਘੱਟ ਨਾ ਹੋਣ ਦਿਓ, ਨਹੀਂ ਤਾਂ ਲੋਕ ਤੁਹਾਨੂੰ ਨੋਟਿਸ ਕਰਨਾ ਬੰਦ ਕਰ ਦੇਣਗੇ। ਆਪਣੀ ਆਵਾਜ਼ 'ਚ ਥੋੜ੍ਹੀ ਮਿਠਾਸ ਲਿਆਓ। ਬੇਵਜ੍ਹਾ ਬੋਲਣਾ ਬੰਦ ਕਰੋ। ਲੋੜ ਪੈਣ ਤੇ ਹੀ ਬੋਲੋ। ਅਜਿਹਾ ਕਰਨ ਨਾਲ ਲੋਕ ਤੁਹਾਡੀ ਇੱਜ਼ਤ ਕਰਨਾ ਸ਼ੁਰੂ ਕਰ ਦੇਣਗੇ। ਖੁਦ ਨੂੰ ਵੱਖਰਾ ਸਮਝੋ, ਕਿਉਂਕਿ ਦੂਜੇ ਤਾਂ ਭਗਵਾਨ 'ਚ ਵੀ ਕਮੀ ਕੱਢ ਦਿੰਦੇ ਹਨ, ਅਸੀਂ ਤਾਂ ਫਿਰ ਵੀ ਇਨਸਾਨ ਹਾਂ। ਹਰ ਸਮੇਂ ਟਾਈਮ ਪਾਸ ਕਰਨਾ ਬੰਦ ਕਰੋ, ਕਿਉਂਕਿ ਇਸ ਨਾਲ ਲੋਕ ਤੁਹਾਡੇ ਬਾਰੇ ਗਲਤ ਸੋਚਦੇ ਹਨ। ਅਜਿਹੇ ਲੋਕਾਂ ਨੂੰ ਸਮਾਜ 'ਚ ਤਵੱਜੋ ਨਹੀਂ ਦਿੱਤੀ ਜਾਂਦੀ। ਫਾਲਤੂ ਲੋਕਾਂ ਲਈ ਫਾਲਤੂ ਸਮਾਂ ਬਰਬਾਦ ਕਰਨਾ ਬੰਦ ਕਰੋ। ਇਸ ਨਾਲ ਤੁਹਾਡੀ ਇੱਜ਼ਤ ਘੱਟ ਹੋਵੇਗੀ। ਜੋ ਲੋਕ ਤੁਹਾਨੂੰ ਸਮਾਂ ਦਿੰਦੇ ਹਨ, ਸਿਰਫ ਉਹਨਾਂ ਨੂੰ ਸਮਾਂ ਦਿਓ ਤੇ ਸਮੇਂ ਦਾ ਸਦਉਪਯੋਗ ਕਰੋ। ਦੂਜਿਆਂ ਸਾਹਮਣੇ ਆਪਣਾ ਦੁੱਖੜਾ ਨਾ ਰੋਵੋ। ਕਿਸੇ ਨੂੰ ਆਪਣੀਆਂ ਸਾਰੀਆਂ ਗੱਲਾਂ ਨਾ ਦੱਸੋ। ਖੁਦ ਦੀ ਇੱਜ਼ਤ ਕਰਨਾ ਸਿੱਖੋ। ਦੂਜਿਆਂ ਦੇ ਚੰਗੇ ਕੰਮਾਂ ਦੀ ਪ੍ਰਸ਼ੰਸਾ ਕਰੋ। ਹਮੇਸ਼ਾ ਖੁਦ ਨੂੰ ਅੱਗੇ ਵਧਾਉਣ ਤੇ ਯਤਨ ਕਰਦੇ ਰਹੋ। ਹਮੇਸ਼ਾ ਆਪਣੀ ਕਹੀ ਗੱਲ ਤੇ ਕਾਇਮ ਰਹੋ। ਆਪਣੇ ਵਿਅਕਤੀਤਵ 'ਚ ਸੁਧਾਰ ਲਿਆਓ। ਦੂਜਿਆਂ ਨੂੰ ਆਪਣਾ ਸਮਾਂ ਨਾ ਦਿਓ। ਆਪਣੇ ਕੰਮ 'ਚ ਐਕਸਪਰਟ ਬਣੋ। ਕਿਸੇ ਵੀ ਕੰਮ 'ਚ ਹਮੇਸ਼ਾ ਅੱਗੇ ਰਹੋ।
ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਉਹ ਇਨਸਾਨ ਤੁਹਾਡੀ ਕੀਮਤ ਕਦੇ ਨਹੀਂ ਸਮਝੇਗਾ ਜਿਸ ਲਈ ਤੁਸੀਂ ਹਮੇਸ਼ਾ ਮੌਜੂਦ ਰਹੋਗੇ। ਕਿਸੇ ਨੂੰ ਆਪਣਾ ਕੀਮਤੀ ਸਮਾਂ ਨਾ ਦਿਓ ਜਿਸ ਨੂੰ ਤੁਹਾਡੇ ਸਮੇਂ ਦੀ ਕਦਰ ਨਾ ਹੋਵੇ। ਆਪਣੀ ਕੀਮਤ ਸਮਝੋ ਤੇ ਵਿਸ਼ਵਾਸ ਕਰੋ ਕਿ ਤੁਸੀਂ ਇਸ ਦੁਨੀਆ ਦੇ ਸਭ ਤੋਂ ਮਹੱਤਵਪੂਰਨ ਇਨਸਾਨ ਹੋ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਮੁਸਕਰਾਉਂਦੇ ਰਹੋ। ਧੰਨਵਾਦ।